ਮਿੱਤਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰਿਓ? ਤੇ ਪਹੁੰਚ ਗਏ ਬਾਬੇ ਆਪਾਂ ਖੁੱਡਿਆਂ ਤੇ, ਤੇ ਪਾਣੀ ਪਾਉਣਾ ਸੀ ਚੱਕਰਿਆਂ 'ਚ, ਪਾਇਆ ਨਹੀਂ, ਕੋਈ ਦਿੱਕਤ ਨਹੀਂ। ਤੇ ਦਾਣੇ ਖਾਏ ਵੀ ਨਹੀਂ। ਤੇ ਬੱਚੇ ਨੂੰ ਬਿਠਾਵਾਂਗੇ ਛਤਰੀ ਤੇ। ਤੇ ਇੱਕ ਅੱਧਾ ਭਰਾ ਕਰਤੇ ਆਪਾਂ ਨੇ ਮੁੰਡੇ ਨੂੰ ਗਿਫਟ, ਜਿਹਦੇ ਕੋਲੋਂ ਪਹਿਲਾਂ ਦਿੱਤਾ ਸੀ ਜਿਹਨੂੰ। ਤੇ ਬਾਬੇ ਉਹ ਬਾਕੀ ਇਹ kabootar ਉਡਾਉਂਦੇ ਆ ਇਹਨਾਂ ਨੂੰ ਬਾਅਦ ਚੋਂ, ਪਹਿਲਾਂ ਚੱਲਦੇ ਆ ਉੱਪਰ। ਉੱਪਰ ਜਾ ਕੇ kabootar ਖੋਲ ਦਈਏ ਤੇ ਦਾਣੇ ਦੂਣੇ ਪਾ ਦਈਏ, ਬੱਚਿਆਂ ਨੂੰ ਚੋਗਾ ਦੇਣਾ ਹੈ ਕਿਉਂਕਿ। ਤੇ ਇੱਕ ਇਹ kabootar ਪਤਾ ਨਹੀਂ ਕਿਹਦਾ ਬੈਠਾ ਚਾਪ ਜਿਹਾ। ਤੇ ਹੁਣ ਚੱਲਦੇ ਆ ਬਾਬੇ ਉੱਪਰ। ਓ ਬਈ ਬਾਬੇ ਪਹੁੰਚ ਗਏ ਜੀ ਆਪਾਂ ਉੱਪਰ ਕਬੂਤਰਾਂ ਕੋਲੇ, ਤੇ ਖੋਲਦੇ ਆ ਇਹਨਾਂ ਦੇ ਜੰਦੇ। ਤੇ ਸਮਾਨ ਸਾਰਾ ਬਿਖਰਿਆ ਪਿਆ ਏ ਬਾਬਿਓ, ਪਹਿਲਾਂ ਇਹ ਲਾ ਦਈਏ ਤੇ ਤੁਹਾਨੂੰ ਦਿਖਾਉਂਦੇ ਆ ਬਾਬਿਓ। ਇੱਕ ਤਾਂ ਆਪਾਂ ਨੇ ਡੋਲੀ ਬਾਹਰ ਕੱਢਤੀ ਤੇ ਇਹ ਵੀ ਕੱਢਤੀ ਬਾਹਰ, ਅੰਡੇ ਬੱਚੇ ਸਾਰੇ ਇਹਦੇ ਵਿੱਚ ਹੀ ਹੈ। ਤੇ ਹੁਣ ਇੱਕ ਵਾਰ ਜੰਦੇ ਖੋਲ ਦਈਏ, ਬਾਕੀ ਤੁਹਾਨੂੰ ਫਿਰ ਦਿਖਾਉਂਦੇ ਆ। ਤੇ ਤਿੰਨ ਬੱਚੇ ਆਪਾਂ ਨੇ ਲਿਆਉਂਦੇ ਚੱਕ ਕੇ, ਦੋ ਇਹ ਬੈਠੇ ਤੇ ਇੱਕ ਉਹ ਬੈਠਾ ਸਾਹਮਣੇ, ਦੋ ਇਹ ਹੈ। ਲਿਆਂਦੇ ਆਪਾਂ ਨੇ ਮੁੰਡੇ ਤੇ ਚੱਕ ਕੇ, ਉਹ ਹੈ ਨਹੀਂ ਸੀ, ਬੱਚੇ ਛੋਟੇ ਸੀ, ਆਪਾਂ ਚੱਕ ਲਿਆ ਜੀ। ਠੀਕ ਹੈ ਜੀ। ਤੇ ਬਾਕੀ ਹੁਣ ਖੋਲਦੇ ਆ ਜਿੰਦਾ ਇੱਧਰ ਵਾਲਾ, ਤੇ ਇਹਨਾਂ ਨੂੰ ਵੀ ਪਾਉਂਦੇ ਆ ਦਾਣੇ, ਤੇ ਫਿਰ ਦਿਖਾਉਂਦੇ ਆ ਤੁਹਾਨੂੰ ਬਾਕੀ ਗੱਲਾਂ ਬਾਤਾਂ। ਖੁੱਡਾ ਸਾਫ਼ ਕਰਨਾ ਏ, ਇਹ ਵੀ ਕਰ ਦੂੰਗਾ ਹੁਣ ਆਪਾਂ ਡੇਲੀ ਝਾੜੂ ਮਾਰ ਦਈਦਾ ਏ। ਤੇ ਬਾਕੀ ਇਹ ਬੱਚੇ ਚੈੱਕ ਕਰੋ, ਬੱਚੇ ਐਡੇ ਐਡੇ ਗਰੋਥ ਕਰ ਗਏ ਤੇ ਡਨ ਹੈ। ਬਾਕੀ ਓਕੇ ਬੈਠੇ ਆ ਰਿਪੋਰਟਾਂ। ਤੇ ਠੀਕ ਹੈ ਬਾਬਿਓ। ਬਾਕੀ ਆਪਾਂ ਨੇ ਮਾਰਿਆ ਸੀ ਕੱਲ ਨੇਰੂ, ਇਹ ਵੀ ਦਿਖਾ ਦਿੰਦੇ ਤੁਹਾਨੂੰ ਖੁੱਡੇ ਤੇ। ਲੋ ਜੀ, ਲੋ ਜੀ, ਹੁਣ ਚੋਊਗਾ ਨਹੀਂ ਬਿਲਕੁਲ ਵੀ, ਬਿਲਕੁਲ ਐਨ ਓਕੇ ਹੈ। ਤੇ ਠੀਕ ਹੈ ਬਾਬੇ, kabootar ਖੋਲ ਦਈਏ ਬਾਹਰ, ਉਹ ਵੀ ਉੱਡ ਗਿਆ kabootar, ਪਤਾ ਨਹੀਂ ਕਿੱਧਰ ਗਿਆ ਕਿੱਧਰ ਨਹੀਂ। ਬਈ ਮਿੱਤਰੋ, kabootar ਖੋਲੇ ਹੋਏ ਸੀ ਬਾਹਰ ਤੇ ਬਾਬੇ ਓਕੇ ਹੈ। ਬਾਕੀ kabootar ਉੱਡ ਰਹੇ ਹੈ, ਹੁਣ ਦੂਸਰੇ kabootar ਖੋਲ ਦਿੰਦੇ ਆ ਦੂਸਰੀ ਸਾਈਡ ਵਾਲੇ, ਧੁੱਪ ਲੱਗ ਲੂਗੀ ਐਨ ਉਹਨਾਂ ਨੂੰ ਵੀ। ਇਹਨਾਂ ਨੂੰ ਕਰ ਦਿੰਦੇ ਆਪਾਂ ਬੰਦ, ਤੇ ਸ਼ਾਮ ਨੂੰ ਪਾਵਾਂਗੇ ਇਹਨਾਂ ਦੇ ਚੱਕਰਿਆਂ 'ਚ ਦਵਾਈ, ਪਾਣੀ ਪਾਣੀ ਦੇ ਵਿੱਚ ਮਿਲਾ ਕੇ, ਤਾਂ ਕਿ ਫਿੱਟ ਰਹੇ kabootar. ਤੇ ਹੁਣ ਖੋਲਦੇ ਆ ਬਾਬੇ ਦੂਸਰੀ ਸਾਈਡ ਵਾਲੇ, ਸੈਂਟਰ ਲੋਕ ਹਟਾ ਦਈਏ।
ਤੇ ਬਾਕੀ ਡਨ ਆ ਵੀ ਸਮਾਨ ਚੱਕ ਦੂੰਗੇ ਅੱਜ, ਉੱਪਰ ਰੱਖ ਦੂੰਗੇ। ਇਹਨਾਂ ਨੂੰ ਕਰਦੇ ਆ ਬੰਦ, ਬੱਚਿਆਂ ਨੂੰ ਵੀ ਧੁੱਪ ਲਵਾਈ ਹੈ। ਵਧੀਆ ਧੁੱਪ ਲੱਗ ਲਈ ਅੱਜ, ਖੁੱਡਿਆਂ 'ਚ ਵੀ ਲੱਗ ਲਈ। ਖੁੱਡੇ ਸਾਫ਼ ਕਰਤੇ ਬਿਲਕੁਲ ਐਨ, ਦੇਖੋ ਦੋ ਐਨ ਬਣਾ ਤੇ ਖੁੱਡੇ। ਬਾਕੀ ਇਹ ਇੱਧਰ ਹੈ, ਇੱਧਰ ਵੀ ਐਨ ਓਕੇ ਕਰਤੇ। ਬਾਕੀ ਠੀਕ ਹੈ ਬਾਬਿਓ। ਤੇ ਵਾ ਫਿਰ ਪਾਣੀ ਪੂਣੀ ਰੱਖ ਕੇ ਇਹਨਾਂ ਨੂੰ ਪਾਵਾਂਗੇ ਦਾਣੇ ਤੇ ਡਨ ਨੇ। ਬਾਬੇ ਜਿਹੜੇ kabootar ਉੱਡ ਰਹੇ ਇਹਨਾਂ ਚੋਂ ਵੀ ਅੱਜ ਦੋ ਤਿੰਨ kabootar ਉੱਪਰ ਸ਼ਿਫਟ ਕਰ ਦਾਂਗੇ ਖੁੱਡਿਆਂ 'ਚ, ਤੇ ਮਹੀਨਾ ਹੋ ਗਿਆ ਉੱਡਦਿਆਂ ਨੂੰ, ਤੇ ਉੱਪਰ ਸ਼ਿਫਟ ਕਰ ਦਾਂਗੇ। ਬਸ ਬੈਠ ਜਵੇ ਕਰਦੇ ਆ ਫਿਰ ਬੰਦ। ਓ ਬਈ ਬਾਬਿਓ, kabootar ਉਤਰ ਗਏ ਸੀ ਬੱਚੇ, ਤੇ ਇਹਨਾਂ ਨੂੰ ਪਾਣੀ ਪੂਣੀ ਰੱਖ ਕੇ ਹੁਣ ਪਾਤੇ ਆ ਦਾਣੇ। ਬਸ ਇੱਧਰ ਇੱਕ ਹੀ ਹੈ ਤੇ ਇਕੱਲੇ ਨੂੰ ਬਹੁਤ ਹੈ, ਵੈਸੇ ਤੇ ਇਹ ਵੀ ਜ਼ਿਆਦਾ ਹੀ ਹੈ, ਇਹਨੂੰ ਥੋੜੇ ਚੱਕੇ ਲੈਂਦੇ ਆ। ਤੇ ਬਾਕੀ ਪਾ ਦਿੰਦੇ ਆ ਬਾਬੇ ਇੱਧਰ ਵੀ ਦਾਣੇ ਬੱਚਿਆਂ ਨੂੰ। ਤੇ ਇਹ ਬੱਚੇ ਨੂੰ ਇਹਨੂੰ ਛੋਟੇ ਨੂੰ ਬਿਠਾਵਾਂਗੇ ਛਤਰੀ ਤੇ ਸ਼ਾਮ ਜੇ ਨੂੰ। ਤੇ ਲੋ ਬਈ ਬਾਬੇ, ਇਹਨਾਂ ਨੂੰ ਪਾਤੇ ਆ ਦਾਣੇ, ਖਾਣ ਦੋ ਇਹਨਾਂ ਨੂੰ, ਕਰਨ ਦੋ ਆਪਣਾ ਪੇਟ ਫੁੱਲ ਤੇ ਡਨ ਹੈ। ਠੀਕ ਆ ਬਾਬੇ, ਹੁਣ ਪਾਉਂਦੇ ਆ ਉੱਪਰ ਵਾਲੇ ਕਬੂਤਰਾਂ ਨੂੰ ਵੀ ਦਾਣੇ। ਤੇ ਲੋ ਬਈ ਮਿੱਤਰੋ, ਇਹ ਦਵਾਈਆਂ ਪਾਤੀਆਂ ਆਪਾਂ ਨੇ ਪਾਣੀ ਦੇ ਵਿੱਚ ਚਾਰੋਂ, ਤੇ ਪਾਣੀ ਦੇ ਕੁੱਜੇ ਭਰ ਕੇ ਰੱਖਦੇ ਆ ਤੇ ਖਾ ਰਹੇ ਆ kabootar. ਬੱਚਿਆਂ ਨੂੰ ਦੇ ਤੇ ਦੇਖੋ ਚੋਗਾ ਦਵਾਈ ਵਾਲੇ ਪਾਣੀ ਨਾਲ ਹੀ। ਤੇ ਇੱਧਰ ਡੋਲੀ ਵਾਲੇ kabootar ਵੀ ਖੋਲਤੇ ਆ, ਇੱਧਰ ਵੀ ਬੱਚੇ ਕੱਢੇ ਵੀ ਆ, ਤੇ ਇਹਨਾਂ ਨੂੰ ਪਾ ਦਿੰਦੇ ਆ ਹੁਣ ਦਾਣੇ ਬਾਬਿਓ। ਤੇ ਇਹਨੂੰ ਬਾਹਰ ਕੱਢ ਦਿੰਦੇ ਆ। ਆਹ ਹੁਣ ਹਲਕਾ ਹੋ ਗਿਆ, ਇਹਦੇ 'ਚ ਮਿੱਟੀ ਨਿਕਲ ਗਈ, ਇਹਨੂੰ ਭਗਾ ਭਗਾ ਮਾਰ ਰਹੇ kabootar. ਤੇ ਹੁਣ ਬਾਬੇ ਇਹਨਾਂ ਨੂੰ ਪਾਉਂਦੇ ਆ ਦਾਣੇ ਤੇ ਖਾਣ ਦੋ ਤੇ ਬੱਚਿਆਂ ਨੂੰ ਦੇਣ ਦੋ ਚੋਗਾ। ਲਓ ਜੀ, ਆ ਜਾਓ ਪਾਈਏ ਦਾਣੇ ਸਭ ਤੋਂ ਪਹਿਲਾਂ ਹੈ। ਲਓ ਜੀ ਬਾਬੇ, ਭਰਤੀਆਂ ਟਰੇਆਂ ਤੇ ਖਾਣ ਦੋ ਇਹਨਾਂ ਨੂੰ। ਤੇ ਦੂਸਰੀ ਸਾਈਡ ਵੀ ਪਾ ਦਿੰਦੇ ਆ ਕਬੂਤਰਾਂ ਨੂੰ ਦਾਣੇ। ਤੇ ਓਕੇ ਆ ਬਾਬੇ, ਫਿੱਟ ਹੈ kabootar ਸਾਰੇ, ਖੁਸ਼ੀ ਹੋਈ ਦਾਣੇ ਖਾ ਰਹੇ ਆ ਵਧੀਆ ਐਨ। ਉਹ ਦੇਖੋ ਕਿਵੇਂ ਕੰਧ ਨੂੰ ਚੁੰਡਣ ਲੱਗਿਆ ਵਾ। ਤੇ ਇੱਧਰ ਵੀ ਬਾਬੇ ਪਾਉਂਦੇ ਆ ਦਾਣੇ। ਚਲੋ ਲੋ ਜੀ, ਪਾਤੇ ਆ ਦਾਣੇ ਬਾਬਿਓ ਤੇ ਖਾਣ ਲੱਗ ਗਏ ਆ।
ਤੇ ਵੀ kabootar ਆਪਾਂ ਨੇ ਉੱਪਰ ਸ਼ਿਫਟ ਕਰਤੇ, ਇੱਕ ਆ ਲਾਲ ਸਿਰ ਵਾਲਾ ਕਰਤੇ ਆ, ਇੱਕ ਉਹ ਰੈਂਬੋ ਵੀ ਕਰਤੇ ਆ, ਇੱਕ ਦੋ ਹੋਰ ਕਰਿਆ ਏ, ਉਹ ਕਬੂਤਰੀ ਵੀ ਕਰਤੀ ਉੱਪਰ ਇਹ ਰੱਤੀ। ਤੇ ਠੀਕ ਹੈ ਬਾਬਿਓ, ਕਰਦੇ ਹਾਂ ਜੀ ਆਪਾਂ ਵੀ ਆਪਣੇ ਵਲੌਗ ਦੇ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਜੋ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ। ਤੇ ਇਹ ਕਬੂਤਰੀ ਨੇ ਵੀ ਅੰਡੇ ਧਰ ਲਏ ਐ, ਠੀਕ ਹੈ ਜੀ, ਇਹ ਬੈਠੀ ਇਹ ਕਬੂਤਰੀ ਤੇ kabootar ਇਹ ਹੈ, ਅੰਡੇ ਧਰ ਲਏ ਬਾਬੇ। ਤੇ ਕਰਦੇ ਆ ਵਲੌਗ ਦਾ ਇੱਥੇ ਐਂਡ, ਧੰਨਵਾਦ।